ਜੀ ਟੈਂਥ ਕਲਾਸ ਦੇ ਵਿੱਚ ਪੜ੍ਹਨ ਦਿਆਂ ਸੀ ਜਦੋਂ ਮੇਰੇ ਪਾਪਾ ਉਹਨਾਂ ਦੀ ਡੈਥ ਹੋ ਗਈ। ਮੈਂ ਮਰਦੀ ਆਂ ਸੱਜਣਾ, ਪਿਆਰ ਤੈਨੂੰ ਕਰਦੀ ਆਂ ਸੱਜਣਾ, ਮੈਂ ਮਰਦੀ ਆਂ ਸੱਜਣਾ, ਪਿਆਰ ਤੈਨੂੰ ਕਰਦੀ ਆਂ ਸੱਜਣਾ, ਤੈਨੂੰ ਜਿੱਤਿਆ ਵੇਖਣ ਲਈ ਇਸੇ ਲਈ ਹਰਦੀ ਆਂ, ਤੂੰ ਮੈਨੂੰ ਛੱਡ ਕੇ ਨਾ ਜਾਵੀਂ।
ਆਕਾਸ਼, ਫਿਰ ਰਿਆਜ਼ ਕਿੰਨਾ ਚਿਰ ਕਰਦੇ ਹੁੰਦੇ ਤੇ ਕਦੋਂ ਕਰਦੇ, ਕਿਹੜੇ ਟਾਈਮ? ਸਾਰਾ ਦਿਨ ਤੇ ਮਜ਼ਦੂਰੀ ਕਰਦੇ ਲੰਘ ਜਾਂਦੀ ਹੋਵੇ। ਅੱਜ ਤੁਹਾਨੂੰ ਇੱਕ ਅਜਿਹੇ ਕਲਾਕਾਰ ਦੇ ਨਾਲ ਮਿਲਾਵਾਂਗੇ ਜਿਸ ਦੀ ਆਵਾਜ਼ ਦੇ ਵਿੱਚ ਦਮ ਤਾਂ ਬੜਾ ਏ, ਪਰ ਪਰਿਵਾਰ ਗਰੀਬ ਹੋਣ ਕਾਰਨ ਉਸ ਦੀ ਆਵਾਜ਼ ਗਰੀਬੀ ਦੀ ਮਾਰ ਹੇਠ ਦੱਬਦੀ ਜਾ ਰਹੀ ਆ। ਮਜ਼ਦੂਰੀ ਕਰਦਾ ਏ, ਸਿਰ ਦੇ ਉੱਪਰ ਬਾਪ ਦਾ ਸਾਇਆ ਨਹੀਂ। ਦਸਵੀਂ ਕਲਾਸ ਦੇ ਵਿੱਚੋਂ ਪੜ੍ਹਾਈ ਛੱਡ ਕੇ ਮਜ਼ਦੂਰੀ ਕਰਨਾ ਉਸ ਦੀ ਮਜਬੂਰੀ ਬਣ ਗਈ ਸੀ। ਆਓ ਉਸ ਕਲਾਕਾਰ ਦੇ ਨਾਲ ਮਿਲਾਉਣੇ ਆ ਤੇ ਤੁਹਾਨੂੰ ਵੀ ਦੋ ਬੋਲ ਸੁਣਾਉਣੇ ਆ। ਚਲਦੀ ਚਲਦੀ ਵੀਡੀਓ ਜਿਹੜੀ ਆ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਸਾਡੇ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਜ਼ਿਆਦਾ welcome ਕਰਦਾ ਕਿ ਤੁਸੀਂ ਇਸ ਨਿਮਾਣੇ ਜਿਹੇ ਬੱਚੇ 'ਤੇ ਆਪਣੀ ਨਜ਼ਰ ਪਾਈ।
ਹੂੰ ਪਹਿਲਾਂ ਦਰਸ਼ਕਾਂ ਨੂੰ ਦੋ ਬੋਲ ਸੁਣਾ ਦਿੱਤੇ ਜਾਣ।
ਜੀ ਆਇਆਂ ਨੂੰ ਭਾਜੀ। ਹੂੰ ਹੋ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਦਿਲ ਮੁੜਦਾ ਨੀ ਲੱਖ ਸਮਝਾਇਆ, ਜੀ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਆਕਾਸ਼, ਸ਼ੌਂਕ ਕਿਸ ਤਰ੍ਹਾਂ ਪਿਆ ਸੀ ਤੁਹਾਨੂੰ ਇਹ?
ਇਹ ਸ਼ੌਂਕ ਜਦੋਂ ਮੈਂ ਛੋਟਾ ਹੁੰਦਾ ਸੀ ਕਿ ਉਦੋਂ ਤੋਂ ਹੀ, ਮਤਲਬ ਗਾਉਣ ਦਾ ਸ਼ੌਂਕ ਉਦੋਂ ਦਾ ਹੀ ਆ ਕਿ ਜਦੋਂ ਮੈਂ ਛੋਟਾ ਸੀ।
ਹੂੰ ਕਿੰਨਾ ਪੜ੍ਹੇ ਜੀ?
ਮੈਂ ਮਤਲਬ ਜੀ ਟੈਂਥ ਕਲਾਸ ਦੇ ਵਿੱਚ ਪੜ੍ਹਨ ਦਿਆਂ ਸੀ ਜਦੋਂ ਮੇਰੇ ਪਾਪਾ ਉਹਨਾਂ ਦੀ ਡੈਥ ਹੋ ਗਈ। ਬਾਅਦ ਵਿੱਚ ਮੈਂ ਕਦੇ ਸਕੂਲ ਗਿਆ ਨਹੀਂ ਭਾਜੀ,
ਹੂੰ ਕਿਉਂ?
ਕਿ ਮਤਲਬ ਮੇਰੇ ਫਾਦਰ ਸਾਹਿਬ ਉਹਨਾਂ ਦੀ ਡੈਥ ਹੋ ਗਈ ਸੀ ਨਾ, ਕਿ ਬਾਅਦ ਵਿੱਚ ਕਿ ਘਰ ਦੀ ਜ਼ਿੰਮੇਵਾਰੀ ਕਿ ਸਾਰੀ ਕਹਿ ਸਕਦੇ ਹਾਂ ਕਿ ਮੇਰੇ ਉੱਪਰ ਆ ਗਈ ਹੈ ਨਾ, ਕਿ ਘਰ ਦੇ ਵਿੱਚ ਮੈਂ ਇਕੱਲਾ ਇਕੱਲਾ ਹੀ ਹਾਂ, ਕਿ ਉਸ ਤੋਂ ਬਾਅਦ ਵਿੱਚ ਫਿਰ ਸਕੂਲ ਦਾ ਕਦੇ ਗਿਆ ਨਹੀਂ, ਫਿਰ ਦਿਹਾੜੀ ਕਰਨ ਲਈ ਮਜਬੂਰ ਹੋਣਾ ਪਿਆ।
ਹੂੰ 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 ਕੀ ਕਰਦੇ ਅੱਜ ਕੱਲ੍ਹ?
ਮੈਂ ਤਾਂ ਭਾਜੀ ਲੇਬਰ ਦਾ ਹੀ ਕੰਮ ਕਰਦਾ ਹਾਂ ਕਿ ਮਿਸਤਰੀਆਂ ਦੇ ਨਾਲ ਜਾਂਦਾ ਹੈ ਨਾ, ਬਾਕੀ ਇਸੇ ਤਰ੍ਹਾਂ ਹੀ ਸਾਡੇ ਘਰ ਦਾ ਰੁਜ਼ਗਾਰ ਚੱਲੀ ਜਾਂਦਾ ਹੈ।
ਹੂੰ ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਆਕਾਸ਼?
ਪਰਿਵਾਰ ਦੇ ਵਿੱਚ ਮੇਰੇ ਮੰਮੀ ਨੇ, ਮੇਰੀ ਭੈਣ ਨੇ, ਮੇਰੇ ਚਾਚੇ ਤਾਏ ਨੇ, ਬਸ ਇੰਨਾ ਕੁ ਪਰਿਵਾਰ ਹੈ ਜੀ।
ਹੂੰ ਅੱਛਾ, ਕਿਸੇ ਵੀ ਕੰਮ ਦੇ ਵਿੱਚ ਨਿਪੁੰਨ ਹੋਣ ਵਾਸਤੇ ਉਸਤਾਦ ਦੀ ਬੜੀ ਲੋੜ ਹੁੰਦੀ ਹੈ, ਫਿਰ ਕਿੱਥੋਂ ਸਿੱਖਿਆ ਸਾਰਾ ਤੁਸੀਂ ਜਾਂ ਕਿਸ ਤਰ੍ਹਾਂ?
ਇਹ ਤਾਂ ਜੀ ਮੈਂ ਜਿੰਨਾ ਕੁ ਗਾਉਂਦਾ ਹੈ ਨਾ, ਇਹ ਮਤਲਬ ਉਸਤਾਦ ਜੀ ਦੀ ਕਿਰਪਾ ਆ ਕਿ ਮੇਰੇ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸੁਣਦਾ ਹਾਂ।
ਹੂੰ
ਕਿ ਬਾਕੀ ਜੇ ਕਹੀਏ ਸਖਾਵਤ ਦੀ ਗੱਲ ਕਰੀ ਜਾਵੇ ਤਾਂ ਮੈਂ ਹਾਲੇ ਕਿਸੇ ਤੋਂ ਸਿੱਖਿਆ ਨਹੀਂ ਆ, ਕਿ ਗੋਡ ਗਿਫਟ ਹੀ ਕਹਿ ਸਕਦੇ ਹਾਂ ਕਿ ਜੇ ਥੋੜ੍ਹਾ ਬੋਲਾ ਗਾਉਂਦੇ ਹਾਂ ਤਾਂ।
ਹੂੰ ਆਕਾਸ਼, ਕਿੰਨੇ ਕੁ ਵਜੇ ਘਰ ਤੋਂ ਆ ਜਾਂਦੇ ਜੇ ਤੇ ਕਿੰਨੇ ਵਜੇ ਜਾਂਦੇ ਫਿਰ?
ਮੈਂ ਭਾਜੀ ਨੌ ਵਜੇ ਆ ਜਾਂਦਾ ਵਾਂ, ਛੇ ਸੱਤ ਵਜੇ ਘਰ ਚਲ ਜਾਈਦਾ ਆ ਜੀ।
ਹੂੰ ਤੇ ਕੰਮ ਕਿਸ ਤਰ੍ਹਾਂ ਦਾ, ਮਿਸਤਰੀ ਦੇ ਨਾਲ ਲੱਗੇ ਜੀ?
ਹਾਂਜੀ, ਕੰਮ ਮਤਲਬ ਕਿ ਹੈ ਨਾ ਕੰਮ ਕਰਨਾ ਹੀ ਪੈਂਦਾ ਆ, ਫਿਰ ਜਦੋਂ ਆ ਜਾਈਦਾ ਆ ਕੰਮ ਤੋਂ ਤੁਹਾਨੂੰ ਪਤਾ ਹੀ ਆ ਕਿ ਜਿਵੇਂ ਦਾ ਵੀ ਕੋਈ ਭਾਰਾ ਹੌਲਾ ਕੰਮ ਕਰਨਾ ਹੀ ਪੈਂਦਾ ਆ।
ਹੂੰ ਅੱਛਾ, ਸਭ ਤੋਂ ਪਿਆਰਾ ਜਿਹੜਾ Song ਤੁਹਾਨੂੰ ਕਿਹੜਾ ਲੱਗਦਾ?
ਸਭ ਤੋਂ ਪਿਆਰਾ Song, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀਆਂ ਚੋਂ ਸਾਹ ਨਿਚੋੜ ਲਾਂ। ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹੋਏ ਵੇ ਮਾਇਆ, ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਜੇ ਸੰਗ ਬੇਲੀਆ ਕੋਈ ਨਾ ਤੇ ਕਿਸ ਨੂੰ ਸੁਣਾਣੀ ਕੋਈ ਨਹੀਂ। ਅੱਖਾਂ 'ਚ ਦਰਿਆ ਘੋਲ ਕੇ ਮੈਂ ਜ਼ਖਮਾਂ ਦੀ ਥਾਂ ਤੇ ਰੋੜ ਲਾਂ। ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀਆਂ ਚੋਂ ਸਾਹ ਨਿਚੋੜ ਲਾਂ।
ਹੂੰ ਆਕਾਸ਼, ਫਿਰ ਰਿਆਜ਼ ਕਿੰਨਾ ਚਿਰ ਕਰਦੇ ਹੁੰਦੇ ਤੇ ਕਦੋਂ ਕਰਦੇ, ਕਿਹੜੇ ਟਾਈਮ? ਸਾਰਾ ਦਿਨ ਤੇ ਮਜ਼ਦੂਰੀ ਕਰਦੇ ਲੰਘ ਜਾਂਦੀ ਹੋਵੇਗੀ।
ਮੈਂ ਜਦੋਂ ਵੀ ਭਾਜੀ ਆਪਣੇ ਕੰਮ ਤੋਂ ਫ੍ਰੀ ਹੁੰਦਾ, ਜਾ ਕੇ ਫਿਰ ਨਹਾ ਧੋ ਕੇ ਆਪਣੇ ਯਾਰਾਂ ਦੋਸਤਾਂ ਨੂੰ ਜਿੰਨੇ ਵੀ ਹੈ ਨਾ ਮੇਰੇ ਨਾਲ ਤਿੰਨ ਚਾਰ ਜਾਣੇ, ਕਿ ਫਿਰ ਇਕੱਠੇ ਹੋ ਕੇ ਉਹਨਾਂ ਨੂੰ ਫੋਨ ਕਰ ਦਿੰਦਾ ਕਿ ਆ ਜਾਓ ਹੈ ਨਾ, ਉਹ ਵੀ ਫ੍ਰੀ ਹੋ ਜਾਂਦੇ ਨੇ।
ਹੂੰ ਹੂੰ
ਫਿਰ ਮਤਲਬ ਜਦੋਂ ਹੀ ਉਹ ਵੀ ਫ੍ਰੀ ਹੋ ਜਾਂਦੇ ਨੇ, ਫਿਰ ਮਤਲਬ ਅਸੀਂ ਇੱਕ ਦੋ ਘੰਟੇ ਲੱਗੇ ਰਹਿੰਦੇ ਹਾਂ, ਫਿਰ ਰਿਆਜ਼ ਕਰੀ ਜਾਂਦੇ ਹਾਂ ਥੋੜ੍ਹਾ ਬਾਹਲਾ।
ਹੂੰ ਅੱਛਾ, ਅ, ਮਜ਼ਦੂਰੀ ਤੋਂ ਕਿੰਨੇ ਕੁ ਪੈਸੇ ਕਮਾ ਲੈਂਦੇ ਜੀ?
ਇੱਥੋਂ ਮੈਨੂੰ ਭਾਜੀ ਹੁਣੀ ਚਾਰ ਸੌ ਰੁਪਈਆ ਦਿੰਦੇ ਨੇ, ਕਿ ਜਿਹਦੇ ਨਾਲ ਮੇਰੇ ਘਰ ਦੀ ਆਮਦਨ ਹੈ ਨਾ, ਮੇਰੇ ਘਰ ਦਾ ਖਰਚਾ ਚੱਲਦਾ ਆ।
ਹੂੰ ਹੂੰ ਤੇ ਸੋਚਿਆ ਨਹੀਂ ਕਿ ਕਦੀ ਮੈਂ ਟਰੈਕ ਕਰਾਂ ਜਾਂ?
ਹਾਂਜੀ, ਟਰੈਕ ਸਾਡੇ ਸ਼ਹਿਰ ਦੇ ਨੇ ਭਾਜੀ, ਉਹਨਾਂ ਦਾ ਨਾਮ ਜਗਜੀਤ ਸਿੰਘ ਗੇਲਾ, ਜਿਨ੍ਹਾਂ ਨੇ ਮਤਲਬ ਮੇਰੀ ਬਾਂਹ ਫੜੀ ਸੀ, ਕਿ ਜਿਨ੍ਹਾਂ ਨੇ ਮਤਲਬ ਮੈਨੂੰ ਸੋਸ਼ਲ ਮੀਡੀਆ 'ਤੇ ਦੇਖਿਆ ਸੀ, ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਕਿ ਮਤਲਬ ਕਿ ਤੇਰਾ ਅਸੀਂ ਗਾਣਾ ਕਰਵਾਵਾਂਗੇ।
ਹੂੰ
ਮੈਂ ਬਹੁਤ ਜ਼ਿਆਦਾ thanks ਕਰਦਾ ਕਿ ਉਹਨਾਂ ਨੇ ਮੇਰੀ ਬਾਂਹ ਫੜੀ।
ਹੂੰ ਹੋਰ ਕਿਤੇ ਮੇਲਿਆਂ ਵਗੈਰਾ 'ਚ ਜਾਂ ਸਟੇਜ ਜਾਂਦੇ ਹੁੰਦੇ ਜਾਂ ਸਾਂਝੀ ਕਰਦੇ ਹੁੰਦੇ ਜੀ ਕਿਤੇ?
ਹਾਂਜੀ, ਮੈਂ ਮਤਲਬ ਕਿ ਜਿੱਥੇ ਵੀ ਮੈਨੂੰ ਸਮਾਂ ਮਿਲਦਾ ਆ, ਜਾਗਰਣ ਦੇ ਵਿੱਚ, ਮੇਲੇ ਦੇ ਵਿੱਚ, ਮੈਂ ਜਿੱਥੇ ਵੀ ਮੈਨੂੰ ਹੈ ਨਾ ਸਮਾਂ ਮਿਲਦਾ, ਮੈਂ ਉੱਥੇ ਹੀ ਮਤਲਬ ਗਾਉਂਦਾ ਆ, ਕਿ ਪੰਜ ਦਸ ਮਿੰਟ ਜਿੰਨਾ ਵੀ ਮਿਲੇ।
ਹੂੰ ਅੱਛਾ, ਜਿਹੜਾ ਤੁਹਾਡਾ ਟਰੈਕ ਆਇਆ ਉਸ ਦੇ ਦੋ ਬੋਲ ਜਿਹੜੇ ਸਾਂਝੇ ਕੀਤੇ ਜਾਣ ਦਰਸ਼ਕਾਂ ਨੂੰ।
ਮੈਂ ਮਰਦੀ ਆਂ ਸੱਜਣਾ, ਪਿਆਰ ਤੈਨੂੰ ਕਰਦੀ ਆਂ ਸੱਜਣਾ, ਮੈਂ ਮਰਦੀ ਆਂ ਸੱਜਣਾ, ਪਿਆਰ ਤੈਨੂੰ ਕਰਦੀ ਆਂ ਸੱਜਣਾ, ਤੈਨੂੰ ਜਿੱਤਿਆ ਵੇਖਣ ਲਈ ਇਸੇ ਲਈ ਹਰਦੀ ਆਂ, ਤੂੰ ਮੈਨੂੰ ਛੱਡ ਕੇ ਨਾ ਜਾਵੀਂ, ਛੱਡ ਕੇ ਨਾ ਜਾਵੀਂ, ਨਾ ਖੇਡੀ ਚਾਲ ਸੋਹਣਿਆ, ਮੈਂ ਜ਼ਿੰਦਗੀ ਜਿਊਣਾ ਚਾਹੁੰਦੀ ਆਂ, ਜਿਊਣਾ ਚਾਹੁੰਦੀ ਆਂ ਤੇਰੇ ਨਾਲ ਸੋਹਣਿਆ। ਮੈਂ ਜ਼ਿੰਦਗੀ ਜਿਊਣਾ ਚਾਹੁੰਦੀ ਆਂ, ਜਿਊਣਾ ਚਾਹੁੰਦੀ ਆਂ ਤੇਰੇ ਨਾਲ ਸੋਹਣਿਆ।
ਅੱਛਾ ਆਕਾਸ਼, ਜਦੋਂ ਅ, ਪਿਤਾ ਜੀ ਹੁੰਦੇ ਸੀ ਤਾਂ ਉਦੋਂ ਘਰ ਦਾ ਕੋਈ ਫਿਕਰ ਨਹੀਂ ਹੁੰਦਾ ਹੋਣਾ ਤੁਹਾਨੂੰ?
ਬਿਲਕੁਲ ਜੀ, ਉਦੋਂ ਤੇ ਮਤਲਬ ਇਹੀ ਸੀ ਕਿ ਮੈਂ ਸਕੂਲ ਜਾਂਦਾ ਸੀ, ਮੌਜਾਂ ਮਾਣਦਾ ਸੀ, ਕਿ ਮਤਲਬ ਆਪਣਾ ਰਿਆਜ਼ ਕਰਦਾ ਸੀ, ਕਿ ਇਸੇ ਤਰ੍ਹਾਂ ਹੀ ਮੇਰਾ ਹੱਸ ਖੇਡ ਕੇ ਦਿਨ ਲੰਘ ਜਾਂਦਾ ਸੀ।
ਲੱਗਦਾ ਸੀ ਕਿ ਜੇ ਪਿਤਾ ਜੀ ਹੁੰਦੇ ਤੇ ਫਿਰ ਅ, ਤੁਸੀਂ ਹੋਰ ਇਸ ਲਾਈਨ 'ਚ ਅੱਗੇ ਵਧ ਸਕਦੇ?
ਬਿਲਕੁਲ ਜੀ, ਕਿਉਂਕਿ ਇੱਕ ਬਾਪ ਸਿਰ 'ਤੇ ਹੀ ਨਜ਼ਾਰੇ ਹੁੰਦੇ ਆ, ਹੈ ਨਾ। ਜਦੋਂ ਬਾਪੂ ਦਾ ਹੱਥ ਸਿਰ ਤੋਂ ਉੱਠ ਜਾਂਦਾ, ਫਿਰ ਮਜਬੂਰੀ ਕਾਰਨ ਬੰਦੇ ਨੂੰ ਸਭ ਕੁਛ ਹੀ ਕਰਨਾ ਪੈਂਦਾ ਹੈ ਕਿ ਜੋ ਕਦੇ ਲਾਈਫ ਦੇ ਵਿੱਚ ਸੋਚਿਆ ਨਹੀਂ ਹੁੰਦਾ। ਕਿ ਬਾਕੀ ਚਲੋ ਫਿਰ ਵੀ ਮਿਹਨਤ ਕਰਦੇ ਹਾਂ, ਜੇ ਵਾਕਿਆ ਹੀ ਮਿਹਨਤ ਸੱਚੀ ਹੋਈ ਤਾਂ ਅੱਗੇ ਜ਼ਰੂਰ ਆਵਾਂਗੇ, ਹੈ ਨਾ, ਜੇ ਦਿਲੋਂ ਮਿਹਨਤ ਹੋਈ ਤਾਂ।
ਪਰਿਵਾਰ ਵੱਲੋਂ ਸਹਿਯੋਗ ਮਿਲਦਾ?
ਹਾਂਜੀ, ਪਰਿਵਾਰ ਵੱਲੋਂ ਤਾਂ ਫੁੱਲ ਸਪੋਰਟ ਕਰਦੇ ਨੇ, ਬਟ ਲੇਕਿਨ ਸਪੋਰਟ ਹੈ ਨਾ ਕਿ ਜਿਹੜੀ ਗੱਲ ਪੈਸੇ ਨਾਲ ਬਣਨੀ ਹੈ, ਉਹ ਪੈਸੇ ਨਾਲ ਹੀ ਬਣਨੀ ਹੈ।
ਹੂੰ ਜੇ ਮਦਦ ਕਰਨੀ ਹੋਵੇ ਕਿਸ ਤਰ੍ਹਾਂ ਕਰ ਸਕਦਾ ਤੁਹਾਡੀ ਕੋਈ?
ਮੇਰਾ ਕੰਟੈਕਟ ਨੰਬਰ ਹੈ ਜੀ ਬਾਹਠ ਚੁਰਾਸੀ ਬਾਹਠ ਚਾਲੀ ਬਿਆਸੀ, ਬਾਹਠ ਚੁਰਾਸੀ ਬਾਹਠ ਚਾਲੀ ਬਿਆਸੀ, ਇਹ ਮੇਰਾ ਕੰਟੈਕਟ ਨੰਬਰ ਹੈ।
ਹੂੰ
ਕਿਸੇ ਨੇ ਮੇਰੇ ਨਾਲ ਗੱਲਬਾਤ ਕਰਨੀ ਹੋਵੇ, ਮੇਰੀ ਸਪੋਰਟ ਕਰਨੀ ਹੋਵੇ, ਕਿ ਇਸ ਨੰਬਰ 'ਤੇ ਮਤਲਬ ਮੈਨੂੰ ਕਾਲ ਕਰ ਸਕਦਾ ਹੈ।
ਕਿੱਦਾਂ ਦੀ ਸਪੋਰਟ ਚਾਹੁੰਦੇ ਜੀ ਤੁਸੀਂ?
ਸਪੋਰਟ ਮੈਂ ਇਹੀ ਚਾਹੁੰਦਾ ਕਿ ਜੇ ਸਪੋਰਟ ਵਾਕਿਆ ਹੀ ਕਰਨੀ ਹੈ, ਮੇਰੇ ਕੈਰੀਅਰ ਨੂੰ, ਮੇਰੀ ਸਿੰਗਿੰਗ ਨੂੰ ਲੈ ਕੇ ਮੇਰੀ ਸਪੋਰਟ ਕੀਤੀ ਜਾਵੇ, ਕਿ ਮਤਲਬ ਵਾਧੂ ਮੈਨੂੰ ਸਪੋਰਟ ਨਹੀਂ ਚਾਹੀਦੀ, ਕਿ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਕੋਠੀਆਂ ਲੈ ਦਿਓ, ਕਾਰਾਂ ਲੈ ਦਿਓ, ਮੈਨੂੰ ਇਹੀ ਸਪੋਰਟ ਹੈ ਕਿ ਬਸ ਮੇਰੇ ਕੈਰੀਅਰ ਨੂੰ ਲੈ ਕੇ ਮੇਰੀ ਸਪੋਰਟ ਕਰੀ ਜਾਵੇ।
ਸੋ ਅ, ਇਹ ਸੀ ਉਹ ਸਿੰਗਰ ਜੋ ਗਰੀਬੀ ਦੀ ਮਾਰ ਹੇਠ ਦੱਬਿਆ ਹੋਇਆ ਵਾ ਤੇ ਸਪੋਰਟ ਦੀ ਮੰਗ ਕਰ ਰਿਹਾ ਦਰਸ਼ਕਾਂ ਤੋਂ ਕਿ ਉਸ ਦੇ ਕੈਰੀਅਰ ਨੂੰ ਲੈ ਕੇ ਜਿਹੜੀ ਸਪੋਰਟ ਕੀਤੀ ਜਾਵੇ। ਕੋਈ ਕੋਠੀਆਂ ਕਾਰਾਂ ਦੀ ਜਿਹੜੀ ਸਪੋਰਟ ਆ ਉਹ ਨਹੀਂ ਮੰਗ ਰਿਹਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਇਸ ਨੌਜਵਾਨ ਨੂੰ ਜੋ ਅ, ਮਜਬੂਰੀ ਦੇ ਮਜਬੂ- ਮਜ਼ਦੂਰੀ ਦੇ ਹੇਠ, ਜਿਸ ਦੀ ਜਿਹੜੀ ਗਰੀਬੀ ਦੇ ਹੇਠ ਜਿਹੜੀ ਆਵਾਜ਼ ਦੱਬਦੀ ਜਾ ਰਹੀ ਆ, ਹੋ ਸਕਦਾ ਸਾਡੇ ਦਰਸ਼ਕ ਉਸ ਦੀ ਆਵਾਜ਼ ਸੁਣ ਲੈਣ ਤੇ ਇਸ ਨੂੰ ਜਿਹੜਾ ਵਾ ਮਦਦ ਕਰਕੇ ਅੱਗੇ ਦਰਸ਼ਕਾਂ ਦੇ ਲੈ ਆਉਣ, ਤਾਂ ਜੋ ਇਹ ਵੀ ਜਿਹੜਾ ਵਾ ਆਪਣੀ ਦੁਨੀਆ ਦੇ ਵਿੱਚ ਜਿਹੜਾ ਸ਼ੌਂਕ ਇਸਨੇ ਪਾਲਿਆ ਆ ਉਸ ਨੂੰ ਅ, ਉਸ ਦਾ ਆਨੰਦ ਮਾਣ ਸਕੇ।